ਭਾਰਤ ਦੇਸ਼ ਵਿੱਚ ਸ਼ਹੀਦ ਸ਼ਬਦ ਨੂੰ ਜਨਮ ਤਤਿ ਤਵੀ ਤੇ ਬੈਠ ਕੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਦਿੱਤਾ ਹੁਣਾਂ ਤੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਉਸੇ ਜਗ੍ਹਾ ਤੇ ਬੈਠੇ ਨੇ ਹੁਣ ਉਹਨਾਂ ਤੋਂ ਪਹਿਲਾਂ ਤਿੰਨਾਂ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ ਜੀ ਭਾਈ ਮਤੀ ਦਾਸ ਤੇ ਭਾਈ ਸਤੀ ਦਾਸ ਦੋਵੇਂ ਸਕੇ ਭਰਾ ਨੇ ਭਾਈ ਪ੍ਰਾਗਾ ਜੀ ਦਾ ਨਾਮ ਤੁਹਾਡੇ ਜੋ ਕਿਸੇ ਨੇ ਸੁਣਿਆ ਹੋਵੇ ਇਹ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਸ਼ਾ ਮਹਾਰਾਜ ਦੇ ਵੇਲੇ ਵੀ ਜਦੋਂ ਆਪਾਂ ਬਾਤ ਪੜ੍ਹਦੇ ਆ ਇਤਿਹਾਸ ਪੜ੍ਹਦੇ ਆ ਗੁਰੂ ਹਰਰਾਏ ਪਾਸ਼ਾ ਜੀ ਦਾ ਵੇਲੇ ਦਾ ਇਤਿਹਾਸ ਪੜ੍ਹਦੇ ਆ ਇਹ ਉਹਨਾਂ ਦੇ ਪਰਿਵਾਰ ਵਿੱਚੋਂ ਸੰ ਇਹ ਕੋਈ ਐਵੇਂ ਨਹੀਂ ਆਣ ਕੇ ਇਹਨਾਂ ਨੇ ਏਰੀਆ ਦੀਆਂ ਕੁਰਬਾਨੀਆਂ ਕਰ ਦਿੱਤੀਆਂ ਸ਼ਹਾਦਤਾਂ ਪੀਤੀਆਂ ਇਹਦੇ ਪਰਿਵਾਰ ਪਿੱਛੋਂ ਸਿੱਖੀ ਘਰਾਣੇ ਨਾਲ ਜੁੜੇ ਹੋਏ ਨੇ ਹੁਣ ਜਿਹੜੇ ਭਾਈ ਦਿਆਲਾ ਜੀ ਆ ਜਿਨ੍ਹਾਂ ਨੂੰ ਦੇਗ ਵਿੱਚੋਂ ਵਾਲਾ ਦਿੱਤਾ ਗਿਆ ਇਹ ਕੌਣ ਨੇ ਭਲਾ ਇਹਨਾਂ ਦੇ ਪਿਤਾ ਮਾਈ ਦਾਸ ਜੀ ਨੇ ਇਹਨਾਂ ਦੇ ਦਾਦਾ ਭਾਈ ਬੱਲੂ ਰਾਏ ਜੀ ਨੇ ਇਹ ਭਾਈ ਮਨੀ ਸਿੰਘ ਦੇ ਸੁਪੁੱਤਰ ਨੇ ਭਾਈ ਮਨੀ ਸਿੰਘ ਦੇ ਸਕੇ ਭਰਾ ਨੇ ਭਾਈ ਦਿਆਲਾ ਜੀ ਮਾਈ ਦਾਸ ਦੇ ਇਹ ਬੇਟੇ ਨੇ ਭਾਈ ਮਨੀ ਸਿੰਘ ਜੀ ਦੇ ਸਕੇ ਭਰਾ ਨੇ ਭਾਈ ਦਿਆਲਾ ਜੀ ਜਿਹੜੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸਾਹਮਣੇ ਜਿਨ੍ਹਾਂ ਨੂੰ ਦੇਗ ਵਿੱਚ ਉਬਾਲਾ ਦਿੱਤਾ ਗਿਆ ਹੈ ਹੁਣ ਭਾਈ ਮਨੀ ਸਿੰਘ ਜੀ 12 ਭਰਾ ਨੇ ਜੀ ਇਹਨਾਂ ਵਿੱਚੋਂ ਇੱਕ ਸਨ ਭਾਈ ਅਮਰ ਸਿੰਘ ਭਾਈ ਅਮਰ ਸਿੰਘ ਛੋਟੀ ਉਮਰ ਦੇ ਵਿੱਚ ਕਿਸੇ ਬਿਮਾਰੀ ਦੇ ਕਾਰਨ ਕਾਲ ਚਲਾਣਾ ਕਰ ਗਏ ਬਾਕੀ 11 ਦੇ 11 ਭਰਾ ਭਾਈ ਮਨੀ ਸਿੰਘ ਜੀ ਦੇ ਸ਼ਾਦ ਦਾ ਜਾਮ ਪੀਂਦੇ ਨੇ ਫਿਰ ਉਹਨਾਂ ਦੇ ਅੱਗੇ ਸੁਪੁੱਤਰ ਭਾਈ ਉਦੇ ਸਿੰਘ ਜਿਨੇ ਕੇਸਰੀ ਚੰਦ ਰਾਜੇ ਦੀ ਸਿਰ ਨੇਜੇ ਚ ਟਾਂਕੇ ਲੈ ਕੇ ਆਂਦਾ ਸੀ ਭਾਈ ਉਦੇ ਸਿੰਘ ਉਹ ਵੀ ਅੱਜ ਦਿੱਲੀ ਬੈਠੇ ਨੇ ਭਾਈ ਉਦੇ ਸਿੰਘ ਉਹ ਵੀ ਦਿੱਲੀ ਬੈਠੇ ਨੇ ਭਾਈ ਉਦੇ ਸਿੰਘ ਭਾਈ ਬਚਿੱਤਰ ਸਿੰਘ ਜਿਨੇ 나ਗਣੀ ਮਾਰੀ ਸੀ ਹਾਥੀ ਦੇ ਐਵੇਂ ਭਾਈ ਮਨੀ ਸਿੰਘ ਦੇ ਸੁਪੁੱਤਰ ਨੇ ਭਾਈ ਮਨੀ ਸਿੰਘ ਕੌਣ ਹੈ ਭਾਈ ਲਖੀ ਸ਼ਾਵਨ ਜਾਰਾ ਜਿਨੇ ਪਾਰਸ਼ਾ ਦਾ ਧਾੜ ਆਪਣੇ ਘਰ ਵਿੱਚ ਰੱਖ ਕੇ ਘਰ ਨੂੰ ਵਗਨ ਪੇਟ ਕੀਤਾ ਭਾਈ ਲਖੀ ਸ਼ਾਹ ਵਨਜਾਰੇ ਦੇ ਜਵਾਈ ਨੇ ਭਾਈ ਮਨੀ ਸਿੰਘ ਭਾਈ ਲਖੀ ਸ਼ਾਹ ਵਨਜਾਰੇ ਦੀ ਜਿਹੜੀ ਬੇਟੀ ਹੈ ਬੀਬੀ ਸੀਤੋਬਾਈ ਜੀ ਉਹ ਭਾਈ ਮਨੀ ਸਿੰਘ ਦੀ ਪਤਨੀ ਹੈ ਜਾਣੀ ਕਿ ਇਹਨਾਂ ਦਾ ਦਾਦਾ ਪਰਿਵਾਰ ਇਹਨਾਂ ਦਾ ਸਹੁਰਾ ਪਰਿਵਾਰ ਇਹਨਾਂ ਦੇ ਭਰਾ ਇਹਨਾਂ ਦੇ ਮਤਲਬ ਉਹ ਦਾਦੇ ਤਾਏ ਚਾਚੇ ਪਰਿਵਾਰ ਭਾਈ ਮਨੀ ਸਿੰਘ ਦਾ ਬਹੁਤ ਵੱਡਾ ਪਰਿਵਾਰ ਹੈ ਜਿਨ੍ਹਾਂ ਨੇ ਸ਼ਹਾਦਤ ਦੇ ਜਾਮ ਪੀਤੇ ਨੇ ਮਾਫ ਕਰਨਾ ਉਹਨਾਂ ਨੇ ਏਡੀਆਂ ਏਡੀਆਂ ਕੁਰਬਾਨੀਆਂ ਕੀਤੀਆਂ ਅੱਜ ਸਾਡੇ ਬਹੁਤੇ ਸਿੱਖ ਪਰਿਵਾਰਾਂ ਨੂੰ ਆਪਣੇ ਸ਼ਹੀਦਾਂ ਦੇ ਪਰਿਵਾਰਾਂ ਬਾਰੇ ਪਤਾ ਵੀ ਨਹੀਂ ਕਿਡੀਆਂ ਕਿਡੀਆਂ ਕੁਰਬਾਨੀਆਂ ਕਰਨ ਵਾਲੇ ਸਾਡੀ ਸਿੱਖ ਕੌਮ ਦੇ ਵਿੱਚ ਮਹਾਨ ਯੋਧੇ ਪਏ ਤੋ ਖੈਰ ਮੈਂ ਬੇਨਤੀ ਕਰ ਰਿਹਾ ਸੀ ਹੁਣ ਭਾਈ ਦਿਆਲਾ ਜੀ ਜਿਨ੍ਹਾਂ ਨੂੰ ਦੇਗ ਵਿੱਚ ਉਬਾਲਾ ਦਿੱਤਾ ਗਿਆ ਭਾਈ ਮਤੀਦਾਸ ਭਾਈ ਸਤੀਦਾਸ ਦੋਵੇਂ ਸਕੇ ਭਰਾ ਨੇ ਜਿਨ੍ਹਾਂ ਨੂੰ ਇੱਕ ਨੂੰ ਆਰੇ ਨਾਲ ਚੀਰਿਆ ਗਿਆ ਇੱਕ ਨੂੰ ਰੂਮ ਵਿੱਚ ਲਪੇਟ ਕੇ ਸਾੜਿਆ ਗਿਆ ਅਛਾ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਸ਼ਹੀਦ ਬਾਦ ਵਿੱਚ ਕਰਦੇ ਆ ਪਹਿਲਾਂ ਇਹਨਾਂ ਤਿੰਨਾਂ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ ਵੇਖੋ ਖੇੜ ਕਿਦਾਂ ਦੀ ਹੈ ਜਦੋਂ ਗੁਰੂ ਪੰਜਵੇਂ ਪਾਤਸ਼ਾਹ ਦਾ ਵਕਤ ਸੀ ਨਾ ਉਦੋਂ ਇੱਕ ਵੀ ਸਿੱਖ ਨੂੰ ਸ਼ਹੀਦ ਨਹੀਂ ਕੀਤਾ ਗਿਆ ਸਿਰਗੁਰੂ ਅਰਜਨ ਸਾਹਿਬ ਨੂੰ ਤਤੀ ਤਵੀ ਤੇ ਬਿਠਾਇਆ ਸਿੱਖ ਉਦੋਂ ਵੀ ਪੰਜ ਨਾਲ ਗਏ ਸੀ ਭਾਈ ਜੇਠਾ ਜੀ ਭਾਈ ਪੈੜਾ ਜੀ ਭਾਈ ਪੈਰਾਗਾ ਜੀ ਭਾਈ ਵਿਦੀ ਚਾਂਜੀ ਤੇ ਭਾਈ ਲੰਗਾਹਾ ਜੀ ਉਦੋਂ ਲਾਹੌਰ ਪੰਜ ਸਿੱਖ ਨਾਲ ਗਏ ਗੁਰੂ ਅਰਜਨ ਸਾਹਿਬ ਦੇ ਪਰ ਇੱਕ ਵੀ ਸਿੱਖ ਨੂੰ ਸ਼ਹੀਦ ਨਹੀਂ ਕੀਤਾ ਗਿਆ ਇਥੇ ਵੀ ਪੰਜ ਸਿੱਖ ਗਏ ਆ ਇਥੇ ਤਿੰਨਾਂ ਨੂੰ ਪਹਿਲਾਂ ਸੀਧ ਕੀਤਾ ਗਿਆ ਗੁਰੂ ਤੇਗ ਬਹਾਦਰ ਸਾਹਿਬ ਨੂੰ ਬਾਅਦ ਵਿੱਚ ਕੀਤਾ ਗਿਆ ਕਾਦੇ ਨਹੀਂ ਪੱਲਾ ਜੀ ਪੱਲਾ ਵੇਖਦੇ ਆ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਹਮਣੇ ਸਿੱਖਾਂ ਨੂੰ ਤਸੀਹੇ ਦੇ ਦੇ ਕੇ ਸੀਧ ਕੀਤਾ ਜਾਏਗਾ ਹੋ ਸਕਦਾ ਗੁਰੂ ਤੇਗ ਬਹਾਦਰ ਸਾਹਿਬ ਆਪਣੇ ਅਕੀਦੇ ਤੋਂ ਡੋਲ ਜਾਣ ਕਿ ਮੈਂ ਇਹਨਾਂ ਦੇ ਹੱਕ ਵਿੱਚ ਜਿਹੜਾ ਡਿਸੀਜਨ ਲਿਆ ਜਾਂ ਮੈਂ ਮਨੁੱਖੀ ਅਧਿਕਾਰਾਂ ਦੀ ਜਿਹੜੀ ਗੱਲ ਕਰਦਾ ਮੈਂ ਆਪਣਾ ਕਦਮ ਪਿੱਛੇ ਹਟਾਉਣਾ ਤਤਸਿ ਇਹ ਵੀ ਕਿਦਾਂ ਦੇ ਆਰੇ ਨਾਲ ਚੀਰਿਆ ਜਾਣਾ ਰੂਂਚ ਲਪੇਟ ਕੇ ਜਿਉਂਦੇ ਇਨਸਾਨ ਨੂੰ ਇਹਦਾ ਰੂਂਚ ਲਪੇਟ ਕੇ ਰੂਂ ਨੂੰ ਜਦੋਂ ਅੱਗ ਲੱਗੂਗੀ ਹੌਲੀ ਹੌਲੀ ਰੂਂ ਸੜੇਗਾ ਤੇ ਹੱਡੀਆਂ ਨਾਲੋਂ ਮਾਸ ਅਲੱਗ ਹੋਏਗਾ ਡੇਗ ਵਿੱਚ ਉਬਾਲਾ ਦਿੱਤਾ ਗਿਆ ਹੁਣ ਇਹਨਾਂ ਤਸੀਆਂ ਨੂੰ ਇੱਕ ਵਾਰੀ ਆਪਸ ਸੁਣ ਕੇ ਵੀ ਸਰੀਰ ਨੂੰ ਹੀ ਕੰਢੇ ਹੁੰਦਾ ਵੀ ਇਦਾਂ ਤੇ ਤਸਿਏ ਉਹਨਾਂ ਸਿੱਖਾਂ ਨੂੰ ਦਿੱਤੇ ਗਏ ਖੈਰ ਹੁਣ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਤਿੰਨਾ ਉਹਨਾਂ ਦੇ ਸਾਹਮਣੇ ਤਿੰਨਾ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ ਹੁਣ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਧੜ ਸੀਸ ਨਾਲੋਂ ਅਲੱਗ ਕਰਨਾ ਹੈ ਜਿਸ ਕਾਜੀ ਨੇ ਫਤਵਾ ਪੜਿਆ ਨਾ ਪਿਆਰਿਓ ਜਿਸ ਕਾਜੀ ਨੇ ਫਤਵਾ ਪੜਿਆ ਤਵਾਰੀਖ ਦੇ ਪੰਨੇ ਦੱਸਦੇ ਵੀ 11 ਨਵੰਬਰ 1675 ਈਸਵੀ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਸ਼ਹੀਦ ਹੁੰਦੇ ਆ ਤੇ ਜਿਸ ਕਾਜੀ ਨੇ ਫਤਵਾ ਪੜਿਆ ਕਿ ਕੀ ਨਾ ਇਹ ਜਿਹੜੇ ਜਿੰਨੇ ਵੀ ਜ਼ੁਲਮ ਕਰਨ ਵਾਲੇ ਲੋਕ ਸੀ ਨਾ ਆਪਣੇ ਸ਼ਹਿਰ ਨਹੀਂ ਸੀ ਰਹਿੰਦੇ ਹਮੇਸ਼ਾ ਕਾਜੀ ਨੂੰ ਅੱਗੇ ਕਰਦੇ ਸੀ ਕਾਜੀ ਸਾਹਿਬ ਸਰਾ ਕੀ ਜਾਂਦੀ ਹੈ ਕਾਜੀ ਸਾਹਿਬ ਸਾਨੂੰ ਦੱਸਿਓ ਜੀ ਸਰਾ ਕੀ ਕਹਿੰਦੀ ਹੈ ਜਾਨੀ ਕੋ ਫਤਵਾ ਪੜਾਉਂਦੇ ਸੀ ਜਿਵੇਂ ਸਾਹਿਬ ਜਾਦੇ ਨੂੰ ਸ਼ਹੀਦ ਕਰਨਾ ਉਦੋਂ ਵੀ ਕਾਜੀ ਕੋਲੋਂ ਫਤਵਾ ਪੜਾਇਆ ਵੀ ਅਸੀਂ ਥੋੜਾ ਉਹ ਤੇ ਸ਼ੇਰ ਮੁਹੰਮਦ ਖਾਨ ਨੇ ਆਦਾ ਨਾਰਾ ਮਾਰਿਆ ਵੀ ਇੰਨਾ ਜ਼ੁਲਮ ਨਾ ਕਰੋ ਤਾਂ ਹੀ ਤੇ ਸ਼ਬਦ ਵਰਤੇ ਸੀ ਕਾਜੀ ਹੋਏ ਰਿਸ਼ਵਤੀ ਵੱਡੀ ਲੈ ਕੇ ਹੱਕ ਗਵਾਏ ਵੀ ਕਾਜੀ ਲੋਕ ਵੀ ਰਿਸ਼ਵਤਾਂ ਲੈਣ ਲੱਗ ਪਏ ਪੈਸੇ ਲੈ ਕੇ ਤੇ ਫਤਵੇ ਜਾਰੀ ਕਰਨ ਲੱਗ ਪਏ ਹੁਣ ਜਿਸ ਕਾਜੀ ਦੇ ਫਤਵਾ ਪੜਿਆ ਸੀ ਨਾ 11 ਨਵੰਬਰ 1675 ਈਸਵੀ ਨੂੰ 26 ਨਵੰਬਰ ਨੂੰ 15 ਦਿਨਾਂ ਬਾਅਦ ਉਹ ਕਾਜੀ ਦੁਨੀਆ ਤੋਂ ਕੂਚ ਕਰ ਗਿਆ ਉਹਨੂੰ ਕਿਸੇ ਨੇ ਗੋਲੀ ਨਹੀਂ ਮਾਰੀ ਕਹਿ ਰਿਹਾ ਮਾਨਸਿਕ ਪ੍ਰੈਸ਼ਰ ਹੀ ਇੰਨਾ ਪੈਂਦਾ ਬੰਦੇ ਦੇ ਉੱਤੇ ਅੰਦਰੋਂ ਹੀ ਬੋਝ ਪੈ ਜਾਂਦਾ ਬੰਦੇ ਦੇ ਵੀ ਮਨਾ ਪੈਸੇ ਬਦਲੇ ਐਡਾ ਵੱਡਾ ਗਲਤ ਫੈਸਲਾ ਕਰ ਆਇਆ ਜਿਹੜੀ ਰੱਬ ਦੀ ਮੂਰਤ ਰੱਬ ਦਾ ਰੂਪ ਗੁਰੂ ਤੇਗ ਬਹਾਦਰ ਸਾਹਿਬ ਮਨੁੱਖੀ ਅਧਿਕਾਰਾਂ ਦੀ ਰਾਖੀ ਲਈ ਐਡੀ ਵੱਡੀ ਕੁਰਬਾਨੀ ਕਰ ਗਿਆ ਤੂੰ ਪੈਸੇ ਬਦਲੇ ਐਡਾ ਗਲਤ ਫੈਸਲਾ ਸੁਣਾਇਆ ਸਿਰਫ 15 11 ਨਵੰਬਰ ਨੂੰ ਫਤਵਾ ਪੜਿਆ ਉਹਨੇ ਤੇ 26 ਨਵੰਬਰ ਨੂੰ ਕਾਜੀ ਦੁਨੀਆ ਤੋਂ ਕੂਚ ਕਰ ਗਿਆ ਸੀ ਉਹਨੂੰ ਕਿਸੇ ਨੇ ਗੋਲੀ ਨਹੀਂ ਮਾਰੀ ਕਈ ਵਾਰੀ ਮਨ ਤੇ ਬੋਝ ਹੀ ਐ ਨਾ ਬੰਦੇ ਦੇ ਪੈਂਦਾ ਕਿ ਬੰਦਾ ਉਹ ਸਦਮੇ ਨੂੰ ਸਹਾਰ ਨਹੀਂ ਸਕਦਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸ਼ਹੀਦ ਹੋਣ ਤੋਂ ਪਹਿਲਾਂ ਸਿੱਖਾਂ ਨੇ ਸਲਾਹ ਕਰ ਲਈ ਹੈ ਪਤਾ ਵਾ ਕਿ ਉਹਨਾਂ ਦੀ ਸਰਕਾਰ ਦੀ ਪੂਰੀ ਵਿਉਂਤ ਹੈ ਵੀ ਅਸੀਂ 파ਰਸ਼ਾ ਦੇ ਸ਼ਰੀਰ ਦੀ ਬੇਦਬੀ ਕਰਨੀ ਹੈ ਰੋਲਣਾ ਤਾਂ ਕਿ ਅੱਗੇ ਤੋਂ ਕੋਈ ਹਕੂਮਤ ਦੇ ਅੱਗੇ ਸਿਰ ਨਾ ਚੱਕ ਸਕੇ ਸਾਧ ਸੰਗਤ ਜੀ ਦਿੱਲੀ ਦੇ ਵਿੱਚ ਨਾ ਇੱਕ ਮਹੱਲਾ ਹੈ ਦਿਲਵਾਲੀ ਭਾਈ ਜੈਤਾ ਜੀ ਦਾ ਘਰ ਉਸੇ ਦਿਲਵਾਲੀ ਮਹੱਲੇ ਦੇ ਵਿੱਚ ਹੈ ਭਾਈ ਨਾਨੂ ਜੀ ਦਾ ਵੀ ਘਰ ਉਸੇ ਦਿਲਵਾਲੀ ਮਹੱਲੇ ਦੇ ਵਿੱਚ ਵਾ ਭਾਈ ਨਾਨੂ ਜੀ ਦੇ ਘਰ ਸਿੱਖਾਂ ਨੇ ਮੀਟਿੰਗ ਕੀਤੀ ਦਿੱਲੀ ਦੇ ਸਿੱਖਾਂ ਨੇ ਭਾਈ ਨਾਨੂ ਜੀ ਦੇ ਘਰ ਮੀਟਿੰਗ ਕੀਤੀ ਜਿਹੜੀ ਗੁਰੂ ਕੀ ਸਾਖੀਆਂ ਕਿਤਾਬ ਹੈ ਨਾ ਉਹਦੇ 84 ਨੰਬਰ ਪੇਜ ਤੇ ਸਾਰੀ ਘਟਨਾ ਨੂੰ ਲਿਖਿਆ ਹੋਇਆ ਉਹ ਕਹਿੰਦੇ ਭਾਈ ਨਾਨੂ ਦੇ ਘਰ ਸਲਾਹ ਕੀਤੀ ਗਈ ਕਿ ਆਪਾਂ ਪਾਤਸ਼ਾਹ ਦੇ ਸਰੀਰ ਦੀ ਬੇਦਬੀ ਨਹੀਂ ਹੋਣ ਦੇਣੀ ਸਰਕਾਰ ਦੀ ਪੂਰੀ ਵਿਉਂਤ ਹੋਏਗੀ ਵੀ ਜਦੋਂ ਮਹਾਰਾਜ ਨੂੰ ਸ਼ਹੀਦ ਕੀਤਾ ਜਾਏਗਾ ਉਹਦੇ ਸਰੀਰ ਨੂੰ ਅਸੀਂ ਰੋਲਾਂਗੇ ਤਾਂ ਕਿ ਅੱਗੇ ਤੋਂ ਕੋਈ ਵੀ ਹਕੂਮਤ ਦੇ ਅੱਗੇ ਸਿਰ ਨਾ ਚੱਕ ਸਕੇ ਸਲਾਹ ਕੀਤੀ ਗਈ ਭਾਈ ਗੁਰਬਖਸ਼ ਸਿੰਘ ਜੀ ਭਾਈ ਨਾਨੂ ਜੀ ਭਾਈ ਉਦੇ ਸਿੰਘ ਭਾਈ ਜੈਤਾ ਜੀ ਇਹ ਸਾਰੇ ਗੁਰੂ ਕੇ ਸੇਖੋ ਉੱਤੇ ਬੈਠੇ ਆ ਇਹਨਾਂ ਫਿਰ ਕਿਹਾ ਵੀ ਭਾਈ ਲਖੀਸ਼ਾ ਚੂਨੇ ਦਾ ਵਪਾਰੀ ਸੀ ਬਹੁਤ ਵੱਡਾ ਕਹਿੰਦੇ ਆਪਾਂ ਉਹਦੇ ਨਾਲ ਸੰਪਰਕ ਕਰੀ ਉਹਦੇ ਨਾਲ ਸੰਪਰਕ ਕੀਤਾ ਗਿਆ ਸਾਰੀ ਉਹਨੂੰ ਵਿਥਿਆ ਦੱਸੀ ਗਈ ਉਹ ਕਹਿੰਦੇ ਚਿੰਤਾ ਨਾ ਕਰੋ ਜਿੰਨੇ ਜੋਗਾ ਮੈਂ ਨਾਲ ਆ ਉਹਦਾ ਉਹਦਾ ਪੁੱਤਰ ਭਾਈ ਲੰਗਾਹਾ ਜੀ ਇਹ ਸਾਰੇ ਉਹਨਾਂ ਦੇ ਨਾਲ ਤੁਰ ਪਏ ਹੁਣ ਸਲਾਹ ਇਹ ਕੀਤੀ ਗਈ ਵੀ 파ਰਸ਼ਾ ਦੇ ਜਿਹੜਾ ਧੜਵਾ ਉਹਨੂੰ ਭਾਈ ਲਖੀਸ਼ਾ ਵਣਜਾਰਾ ਉਹਨਾਂ ਦਾ ਸਾਰਾ ਪਰਿਵਾਰ ਉਹਨਾਂ ਦੇ ਬੱਚੇ ਆਪਣੇ ਗੱਡਿਆਂ ਵਿੱਚ ਰੱਖ ਕੇ ਆਪਣੇ ਘਰ ਲੈ ਗਏ ਜਿੱਥੇ ਅੱਜ ਗੁਰਦੁਆਰਾ ਕਾਬਗਨ ਸਾਹਿਬ ਹੈ ਨਾ ਸਾਹ ਸੰਗਤ ਜੀ ਇਹ ਭਾਈ ਲਖੀਸ਼ਾ ਵਣਜਾਰੇ ਦਾ ਆਪਣਾ ਕਦੀ ਘਰ ਹੋਇਆ ਕਰਦਾ ਸੀ ਹੁਣ ਇੱਥੇ ਪਾਸ਼ਾ ਦੇ ਧੜੂ ਲਾ ਕੇ ਭਾਈ ਲਖੀ ਸ਼ਾਵਣ ਜਾ ਰਹੇ ਨੇ ਆਪਣੇ ਘਰ ਨੂੰ ਅਗਲਾ ਦਿੱਤੀ ਇਧਰ ਸੀਸ ਨੂੰ ਸਲਾਹ ਕੀਤੀ ਗਈ ਵੀ ਆਪਾਂ ਸਭ ਤੋਂ ਪਹਿਲਾਂ ਭਾਈ ਜੈਤਾ ਜੀ ਸੀਸ ਨੂੰ ਚੱਕ ਕੇ ਆਪਣੇ ਘਰ ਲੈ ਕੇ ਜਾਂਦੇ ਆ ਜਿਹੜੀ ਸਲਾਹ ਕੀਤੀ ਮੀਟਿੰਗ ਕੀਤੀ ਭਾਈ ਨਾਨੂ ਜਿਹਦੇ ਘਰ ਹੁਣ ਇਹਨੂੰ ਪੰਜਾਬ ਲੈ ਕੇ ਆਉਣਾ ਅਨੰਦਪੁਰ ਸਾਹਿਬ ਧਿਆਨ ਨਾਲ ਸੁਣੀ ਹੁਣ ਲੈ ਕੇ ਕਿਹੜੇ ਰਾਹ ਥਾਣੀ ਆਉਣਾ ਹੈ ਅਨੰਦਪੁਰ ਸਾਹਿਬ ਤੋਂ ਤਰਾਵੜੀ ਪਾਣੀ ਸੋਨੀਪਾਤ ਪਾਣੀਪਾਤ ਕਰਨਾਲ ਤਰਾਵੜੀ ਅੰਬਾਲਾ ਬਨੂੜ ਕੀਰਤਪੁਰ ਸਾਹਿਬ ਤੇ ਫਿਰ ਅਨੰਦਪੁਰ ਸਾਹਿਬ ਇਹ ਰਸਤਾ ਸਿੱਖਾਂ ਨੇ ਦਿੱਲੀ ਦੇ ਨੇ ਸਲਾਹ ਕੀਤੀ ਵੀ ਕੱਲਾ ਭਾਈ ਜੈਤਾ ਜੀ ਨਹੀਂ ਜਾਣਗੇ ਨਾਲ ਦੋ ਸਿੱਖ ਹੋਰ ਭੇਜ ਜਾਣਗੇ ਉਹਨਾਂ ਚੋਂ ਕੌਣ ਕੌਣ ਹੈ ਇੱਕ ਹੈ ਭਾਈ ਉਦੇ ਸਿੰਘ ਭਾਈ ਉਦੇ ਸਿੰਘ ਕੌਣ ਹੈ ਭਾਈ ਜਿਹੜਾ ਭਾਈ ਦਿਆਲਾ ਜੀ ਜਿਨ੍ਹਾਂ ਨੂੰ ਦੇਗ ਚੁਬਾਲਾ ਦਿੱਤਾ ਗਿਆ ਉਹਨਾਂ ਦੇ ਸਕੇ ਭਤੀਜੇ ਨੇ ਭਾਈ ਮਨੀ ਸਿੰਘ ਦੇ ਬੇਟੇ ਨੇ ਭਾਈ ਉਦੇ ਸਿੰਘ ਦੇਖੋ ਪਰਿਵਾਰਕ ਰਿਲੇਸ਼ਨ ਕਿੱਡੇ ਤਗੜੇ ਨੇ ਭਾਈ ਉਹਦੇ ਸਿੰਘ ਤੇ ਭਾਈ ਨਾਨੂ ਜੀ ਇਹ ਦੋਨੋਂ ਜਾਣੇ ਥੋੜੇ ਥੋੜੇ ਫਾਸਲੇ ਤੇ ਨਾਲ-ਨਾਲ ਚੱਲਣਗੇ ਜਿਹੜੀ ਲਾਹੌਰ ਤੋਂ ਦਿੱਲੀ ਨੂੰ ਜਰਨੈਲੀ ਸੜਕ ਆਉਂਦੀ ਹੈ ਰੋਡ ਆਉਂਦਾ ਉਸ ਰੋਡ ਦੇ ਨਾਲ-ਨਾਲ ਚੱਲਣਗੇ ਤੇ ਪਤਾ ਵੀ ਹੈ ਵੀ ਗश्ती ਫੌਜਾਂ ਸਰਕਾਰ ਦੀਆਂ ਲੱਭਦੀਆਂ ਆਉਣਗੀਆਂ ਪਿੱਛੇ ਪਿੱਛੇ ਉਹਨਾਂ ਨੇ ਆਣ ਕੇ ਲੱਭਣਾ ਵਾ ਵੀ ਕੋਈ ਕਿ ਉਹਨਾਂ ਨੂੰ ਪਤਾ ਵੀ ਉਹਨਾਂ ਵ ਤੇ ਮੂੰਹ ਤੇ ਬੜੀ ਵੱਡੀ ਚਪੇੜ ਸੀ ਕਿ ਪਾਸ਼ਾ ਦਾ ਸਰੀਰ ਕਿੱਥੇ ਗਿਆ ਕਿਉਂਕਿ ਉਹ ਤੇ ਰੋਲਣਾ ਚਾਹੁੰਦੇ ਬੇਦਬੀ ਕਰਨਾ ਚਾਹੁੰਦੇ ਪਾਸ਼ਾ ਦੇ ਸਰੀਰ ਦੀ ਹੁਣ ਭਾਈ ਨਾਨੂ ਜੀ ਭਾਈ ਉਹਦੇ ਸਿੰਘ ਇੱਕ ਜਣ ਅੱਗੇ ਜਾਏਗਾ ਇੱਕ ਜਣਾ ਪਿੱਛੇ ਤੇ ਵਿਚਕਾਏ ਭਾਈ ਜੈਤਾ ਜੀ ਤਿੰਨੇ ਜਣੇ ਘੋੜਸਵਾਰ ਨੇ ਡੋਣੀ ਦੇ ਵਿੱਚ ਪਾਸ਼ਾ ਦੇ ਸੀਸ ਨੂੰ ਸੋਹਣਿਆ ਰਮਾਦਿਆਂ ਦੇ ਵਿੱਚ ਲਪੇਟ ਕੇ ਰੱਖ ਲਿਆ ਜਾਂਦਾ ਹੈ ਬਹੁਤ ਸੋਹਣੇ ਤਰੀਕੇ ਨਾਲ ਹੁਣ ਅੰਦਾਜ਼ਾ ਲਾਇਓ 2 ਮਿੰਟ ਇਸ ਸੀ ਨੂੰ ਆਪਣੇ ਅੱਖਾਂ ਸਾਹਮਣੇ ਲੈ ਕੇ ਆਓ ਭਾਈ ਜੈਤਾ ਜੀ ਪਾਸ਼ਾ ਦੇ ਸੀਸ ਨੂੰ ਚੱਕ ਕੇ ਆਪਣੇ ਘਰ ਲੈ ਜਾਂਦੇ ਆ ਪਉ ਪੜਾਉਣ ਤੋਂ ਪਹਿਲਾਂ ਜਨਕੇ ਸੂਰਜ ਉਦੇ ਹੋਣ ਤੋਂ ਪਹਿਲਾਂ ਅਜੇ ਕੁਸਮੁਸਾ ਹੈ ਮਾੜਾ ਮਾੜਾ ਨੇਹਰਾ ਵਾ ਤੇ ਦਿੱਲੀ ਚੋਂ ਬਾਹਰ ਨਿਕਲੇ ਦਿੱਲੀ ਚੋਂ ਬਾਹਰ ਨਿਕਲਦੇ ਆ ਕਰਨਾਲ ਤੋਂ ਥੋੜੀ ਦੂਰ ਤੇ 12 ਕਿਲੋਮੀਟਰ ਦੇ ਫਾਸਲੇ ਤੇ ਪਿੰਜ ਜਗਾ ਹੈ ਤਰਾਵੜੀ ਪਹਿਲਾ ਟਿਕਾਣਾ ਕੀਤਾ ਜੀ ਤਰਾਵੜੀ ਤਰਾਵੜੀ ਕਿਹਦੇ ਕਰ ਗਏ ਜਦੋਂ ਬੰਦੇ ਤੇ ਅਤ ਦੀ ਬਿਵਿਧਤਾ ਹੋਵੇ ਨਾ ਹਮੇਸ਼ਾ ਇਨਸਾਨ ਉੱਥੇ ਜਾਂਦਾ ਜਿੱਥੇ ਉਹਨੂੰ ਪਤਾ ਹੋ ਕੇ ਤੇ ਸਭ ਤੋਂ ਵੱਧ ਮੇਰੇ ਵਾਸਤੇ ਸੇਫ ਜਗਾ ਹੈ ਮੰਨੋ ਆਪਣੇ ਤੇ ਬਿਵਿਧਤਾ ਪਵੇ ਆਪਾਂ ਨੂੰ ਪਤਾ ਹੋਵੇ ਕਿ ਮੈਨੂੰ ਪਿਛੋਂ ਦੁਸ਼ਮਣ ਲੱਭ ਰਿਹਾ ਤੇ ਕਿਹਦੇ ਘਰ ਜਾਏਗਾ ਜੀ ਬੰਦਾ ਜਿੱਥੇ ਬੰਦੇ ਨੂੰ ਪੂਰਨ ਤੌਰ ਤੇ ਵਿਸ਼ਵਾਸ ਆ ਭਰੋਸਾ ਵਾ ਹੁਣ ਇਹਦਾ ਮਤਲਬ ਵੀ ਜਾਣਕਾਰੀ ਵੀ ਹੈਗੀ ਆ ਐਵੇਂ ਨਹੀਂ ਵੀ ਕਿਸੇ ਓਬੜ ਵਾਏ ਕਿਸੇ ਦੇ ਘਰ ਚਲੇ ਗਿਆ ਹੁਣ ਭਾਈ ਜੈਤਾ ਜੀ ਜਿੱਥੇ ਜਾਂਦੇ ਆ ਤਰਾਵੜੀ ਤਰਾਵੜੀ ਕਿਹਦਾ ਘਰ ਹੈ ਭਾਈ ਦੇਵਾ RAM ਭਾਈ ਦੇਵਾ RAM ਕੌਣ ਹੈ ਭਾਈ ਦੇਵਾ RAM ਧੋਬੀ ਹੈ ਕਪੜੇ ਧੋਂਦਾ ਜਿਵੇਂ ਫੌਜਾਂ ਹੁੰਦੀਆਂ ਸੀ ਉਹਨਾਂ ਫੌਜਾਂ ਦੇ ਕੱਪੜੇ ਧੋਣ ਵਾਸਤੇ ਇਹ ਵੀ ਇੱਕ ਜੌਬ ਸੀ ਜਿਵੇਂ ਅੱਜ ਕੱਲ ਡਰੈਗਲੀਨਾ ਆਪਾਂ ਕਹਿ ਸਕਦੇ ਆ ਇਹ ਇੱਕ ਬੰਦਾ ਆਪਣੀ ਜੌਬ ਹੈ ਆਪਣੇ ਕੰਮ ਆ ਉਦੋਂ ਧੋਬੀਆਂ ਦਾ ਕੰਮ ਹੁੰਦਾ ਸੀ ਕੱਪੜੇ ਧੋਣੇ ਭਾਈ ਦਿਆ ਦੇਵਾ ਰਾਮ ਨੂੰ ਭਾਈ ਜੈਤਾ ਜੀ ਪਹਿਲਾਂ ਵੀ ਕਿਤੇ ਗਾਇਬ ਗਾਇਬ ਮਿਲਦੇ ਰਹਿੰਦੇ ਸੀ ਤੇ ਪਤਾ ਸੀ ਕਿ ਮਾੜੀ ਮੋੜ ਸਿੱਖੀ ਦੀ ਇਹਨਾਂ ਅੰਦਰ ਚਣਗ ਹੈਗੀ ਆ ਹੁਣ ਭਾਈ ਜੈਤਾ ਜੀ ਸੀਸ ਲੈ ਕੇ ਭਾਈ ਦੇਵਾ ਰਾਮ ਦੇ ਘਰ ਪਹੁੰਚੇ ਤਰਾਵੜੀ ਪਹਿਲਾ ਟਿਕਾਣਾ ਕੀਤਾ ਦਿੱਲੀ ਤੋਂ ਤੁਰ ਕੇ ਪਹਿਲਾ ਟਿਕਾਣਾ ਤਰਾਵੜੀ ਭਾਈ ਦੇਵਾਰਾਮ ਦੇ ਘਰ ਕੀਤਾ ਭਾਈ ਦੇਆਰਾਮ ਦੇ ਸਾਰੇ ਪਰਿਵਾਰ ਨੇ ਪਾਸ਼ਾ ਦੇ ਸੀਸ ਨੂੰ ਆਪਣੇ ਘਰ ਰੱਖ ਕੇ ਸਾਈ ਰਾਤ ਬਾਣੀ ਪੜਦੇ ਰਹੇ ਲਾਗੇ ਪਹਿਰਾ ਦਿੱਤਾ ਬਾਕੀ ਤਨਾ ਦੋ ਸਿੱਖ ਬਾਹਰ ਨਾਲ ਪਹਿਰਾ ਦਿੰਦੇ ਰਹੇ ਜਿੰਨਾਂ ਕੋ ਨਾ ਕੋ ਮਾੜਾ ਮੋੜ ਆਰਾਮ ਹੋਇਆ ਅੱਗੇ ਦਿਨ ਚੜਿਆ ਤੇ ਪਤਾ ਸੀ ਕਿ ਮਗਰ ਫੌਜਾਂਣ ਗਿਆ ਮਾੜਾ ਮਾੜਾ ਦਿਨ ਚੜਨ ਤੋਂ ਪਹਿਲਾਂ ਹੀ ਇਹ ਤਿੰਨੇ ਸਿੱਖ ਭਾਈ ਨਾਨੂ ਜੀ ਭਾਈ ਉਦੇ ਸਿੰਘ ਜੀ ਤੇ ਭਾਈ ਜੇਤਾ ਜੀ ਸੀਸ ਦੀ ਸਾਰੀ ਜ਼ਿੰਮੇਵਾਰੀ ਭਾਈ ਜੇਤਾ ਜੀ ਦੀ ਸੀ ਇਹ ਦੋਨੋਂ ਸਿੱਖ ਅੱਗੇ ਪਿਛੇ ਸੀ ਵੀ ਕੋਈ ਹਮਲਾ ਕਰੇਗਾ ਤੇ ਅਸੀਂ ਆਪਣੇ ਆਪ ਤੇ ਝੱਲਵਾਂਗੇ ਪਾਤਸ਼ਾਹ ਦੇ ਸੀਸ ਦੀ ਬੇਦਬੀ ਕੋਈ ਨਾ ਕਰੇ ਤਰਾਵੜੀ ਤੋਂ ਚੱਲ ਕੇ ਦੂਜਾ ਟਿਕਾਣਾ ਕੀਤਾ ਜੀ ਅੰਬਾਲੇ ਅੱਛਾ ਜਿੱਥੇ ਪਾਸ਼ਾ ਦਾ ਸੀਸ ਰੱਖਿਆ ਗਿਆ ਨਾ ਤੁਸੀਂ ਇੱਕ ਚੀਜ਼ ਨੋਟ ਕਰਿਓ ਦਿੱਲੀ ਤੋਂ ਲੈ ਕੇ ਅਨੰਦਪੁਰ ਸਾਹਿਬ ਤੱਕ ਜਿੰਨੇ ਵੀ ਸਥਾਨ ਹਨ ਨਾ ਤਰਾਵੜੀ ਅੰਬਾਲਾ ਬਨੂੜ ਉਹਨਾਂ ਥਾਵਾਂ ਤੇ ਜਿੱਥੇ-ਜਿੱਥੇ ਪਾਸ਼ਾ ਦਾ ਸੀਸ ਰੱਖਿਆ ਗਿਆ ਉਹਨਾਂ ਅਸਥਾਨਾਂ ਦੇ ਨਾਮ ਹੈ ਸੀਸਸਥਾਨ ਸੀਸਸਥਾਨ ਜਿੱਥੇ-ਜਿੱਥੇ ਸੀਸ ਰੱਖਿਆ ਗਿਆ ਉਹਨਾਂ ਉਹ ਜਗ੍ਹਾ ਦੇ ਨਾਮ ਹੀ ਸੀਸਸਥਾਨ ਪੈ ਗਏ ਜਿਹੜਾ ਤਰਾਵੜੀ ਹੈ ਇੱਥੇ ਪਾਸ਼ਾ ਜਦੋਂ ਜਦੋਂ ਪਾਸ਼ਾ ਦਾ ਸੀਸ ਰੱਖਿਆ ਗਿਆ ਨਾ ਤੇ ਬੰਦਾ ਸਿੰਘ ਬਹਾਦਰ ਜਦੋਂ ਇਸ ਮਹਾਨ ਬਾਦਸ਼ਾਹ ਦਾ ਨਾਂ ਲਈਏ ਨਾ ਇੱਕ ਵਾਰੀ ਆਪਣੇ ਆਪ ਹੀ ਮਾਣ ਨਾਲ ਸਿਰ ਉੱਚਾ ਹੋ ਜਾਂਦਾ ਜਦੋਂ 1710 ਵਿੱਚ ਬੰਦਾ ਸਿੰਘ ਬਹਾਦਰ ਨੇ ਸਿੱਖ ਰਾਜ ਕਾਇਮ ਕੀਤਾ ਨਾ ਜਦੋਂ ਇੱਕ ਵਾਰ ਸਰਹੰਦ ਦੀ ਧਰਤੀ ਤੇ ਖਾਲਸੇ ਦੇ ਨਿਸ਼ਾਨ ਚਲਾਤਾ ਬੰਦਾ ਸਿੰਘ ਬਹਾਦਰ ਨੇ ਤੇ ਇਸੇ ਤਰਾਵੜੀ ਦੇ ਵਿੱਚ ਨਾ ਬੰਦਾ ਸਿੰਘ ਬਹਾਦਰ ਨੇ ਫਿਰ ਜਦੋਂ ਜੰਗ ਹੋਈ ਸੀ ਤੇ ਜਿਹੜੇ ਬਾਕੀ ਸਿੰਘ ਸ਼ਹੀਦ ਹੋਏ ਉਹਨਾਂ ਦੇ ਵੀ ਸਸਕਾਰ ਇਸ ਜਗ੍ਹਾ ਤੇ ਕੀਤੇ ਗਏ ਫਿਰ ਬਾਅਦ ਦੇ ਵਿੱਚ 1900 ਤੇ 65 66 ਦੇ ਲਾਗੇ ਜਦੋਂ ਖਦਵਾਈ ਕੀਤੀ ਗਈ ਗੁਰਦੁਆਰਾ ਸਾਹਿਬ ਦੀਆਂ ਇਮਾਰਤਾਂ ਬਣੀਆਂ ਗਈਆਂ ਉਦੋਂ ਬਹੁਤ ਸਿੱਖਾਂ ਦੇ ਸਰੀਰ ਦੇ ਜਿਹੜੀਆਂ ਉਹਨਾਂ ਦੇ ਪਿੰਜਰ ਨਿਕਲੇ ਉਹਨਾਂ ਦੀ ਬਾਅਦ ਵਿੱਚ ਉਹਨਾਂ ਦੀ ਸਾਮ ਸੰਭਾਲ ਕੀਤੀ ਗਈ ਬਾਅਦ ਵਿੱਚ ਉਹ ਉੱਥੇ ਇਮਾਰਤ ਬਣੀ 1965-66 ਦੇ ਵਿੱਚ ਇਹ ਸਭ ਇਤਿਹਾਸ ਵਿੱਚ ਲਿਖੀਆਂ ਗੱਲਾਂ ਮਿਲਦੀਆਂ ਨੇ ਕਿ ਕੋਈ ਇਨਾ ਅੱਜ ਜਿਹੜੇ ਅੱਜ ਆਪਾਂ ਨੂੰ ਧਾਰਮਿਕ ਇਤਿਹਾਸਕ ਸਥਾਨ ਮਿਲਦੇ ਆ ਨਾ ਇਹ ਸਾਡੇ ਤੱਕ ਐਵੇਂ ਨਹੀਂ ਪਹੁੰਚੇ ਇਹਦੇ ਪਿੱਛੇ ਵੀ ਸਾੜਿਆਂ ਪੁਰਖਿਆਂ ਨੇ ਬੜੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਨੇ ਜਦੋਂ ਆਪਾਂ ਅਰਦਾਸ ਵਿੱਚ ਪੜਦੇ ਨਾ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਪਰ ਧਰਮ ਨਹੀਂ ਆ ਰਿਹਾ ਦਿਨਾਂ ਦੀ ਕਮਾਈ ਦਾ ਧਿਆਨ ਤਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਇਹ ਸਥਾਨ ਪ੍ਰਗਟ ਕਰਨ ਵਾਸਤੇ ਵੀ ਬਹੁਤਿਆਂ ਸਾਡੇ ਸਿੱਖਾਂ ਨੂੰ ਪਰਿਵਾਰਾਂ ਨੂੰ ਆਪਣੇ ਥੋਣ ਡੋਲਣੇ ਪਏ ਨੇ ਤੋ ਖੈਰ ਤਰਾਵੜੀ ਤੋਂ ਅੱਗੇ ਚੱਲ ਕੇ ਅੰਬਾਲੇ ਪਹੁੰਚੇ ਅੰਬਾਲੇ ਇੱਕ ਬਾਰ ਬਾਰ ਜਾਂਡ ਹੈ ਜਿੱਥੇ ਭਾਈ ਜੇਤਾ ਜੀ ਨੇ ਪਾਸ਼ਾ ਦਾ ਸੀਸ ਰੱਖ ਕੇ ਨਾ ਇਦਾਂ ਤੇ ਲੱਭਣਾ ਕੀਤਾ ਵੀ ਹੁਣ ਕਿਹਦੇ ਘਰ ਜਾਇਆ ਜਾਏ ਉੱਥੇ ਕੁਝ ਬ੍ਰਾਹਮਣਾਂ ਦੇ ਘਰ ਸਨ ਉੱਥੇ ਕਿਸੇ ਨੇ ਦੱਸ ਪਾਈ ਵੀ ਇੱਥੇ ਇੱਕ ਪਿੰਡ ਵਿੱਚ RAM ਦੇਵਾ ਨਾਮ ਦਾ ਇੱਕ ਵਿਅਕਤੀ ਹੈ ਉਹ ਗੁਰੂ ਦੀ ਸਿੱਖੀ ਕਮਾਉਣ ਵਾਲਾ ਵਿਅਕਤੀ ਹੈ ਉਹ ਤੱਕ ਪਹੁੰਚ ਕੀਤੀ ਗਿਆ ਜਦ ਦੂਜੀ ਰਾਤ ਪਹਿਲਾ ਸੀ ਤਰਾਵੜੀ ਦੂਜਾ ਅੰਮਾਲਾ ਅੰਬਾਲੇ ਦੇ ਵਿੱਚ ਦੂਜੀ ਰਾਤ ਪਾਸ਼ਾ ਦੇ ਸੀਸ ਨੂੰ ਰੱਖਿਆ ਗਿਆ ਰਿਸਪੈਕਟ ਦਿੱਤੀ ਗਈ ਸਤਕਾਰ ਕੀਤਾ ਗਿਆ ਸਾਈ ਰਾਤ ਪਹਿਰਾ ਦਿੱਤਾ ਗਿਆ ਦਿਨ ਦਾ ਚੜਾਓ ਆ ਅੰਬਾਲੇ ਤੋਂ ਅੱਗੇ ਚੱਲ ਕੇ ਬਨੂੜ ਪਹੁੰਚਦੇ ਆ ਹੁਣ ਬਨੂੜ ਕੌਣ ਕਿੱਥੇ ਗਏ ਦਰਗਾਈ ਸ਼ਾਹ ਦਰਗਾਈ ਸ਼ਾਹ ਇੱਕ ਮੁਸਲਮਾਨ ਹੈ ਜੀ ਉਹਦੀ ਮੁਸਲਮਾਨ ਦੀ ਇੱਕ ਕੁਟਿਆ ਹਵਾ ਉਸ ਕੁਟਿਆ ਦੇ ਬਾਰ ਬਾਰ ਭਾਈ ਜੈਤਾ ਜੀ ਭਾਈ ਉਹਦੇ ਸਿੰਘ ਭਾਈ ਨਾਨੂ ਜੀ ਤਿੰਨੇ ਗੁਰੂ ਕੀ ਪੈਰੇ ਸਿੱਖ ਪਹੁੰਚ ਗਏ ਮੁਸਲਮਾਨ ਭਾਈ ਦਰਗਾਹੀ ਸ਼ਾ ਉਹਦੀ ਕੁਟਿਆ ਦੇ ਵਿੱਚ ਪਾਸ਼ਾ ਦੇ ਸੀਸ ਨੂੰ ਰੱਖਿਆ ਗਿਆ ਹੁਣ ਧਿਆਨ ਨਾਲ ਸੁਣਿਓ ਜਿਸ ਜਾਂਡ ਥੱਲੇ ਪਾਸ਼ਾ ਦੇ ਸੀਸ ਨੂੰ ਅੰਬਾਰੇ ਰੱਖਿਆ ਸੀ ਨਾ ਜਦਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ 1701 ਵਿੱਚ ਕੁਰਖੇਤਰ ਦੇ ਇਲਾਕੇ 'ਚ ਵਾਪਸ ਜਾਂਦੇ ਆ ਨਾ ਇਸ ਜਗ੍ਹਾ ਤੇ ਮਹਾਰਾਜ ਨੇ ਜਾਂਡ ਥਲੇ ਬਹਿ ਕੇ ਕਈ ਦਿਨ ਸਾਸੰਗ ਕੀਤਾ ਮਹਾਰਾਜ ਜੀ ਨੇ ਫਿਰ ਉੱਥੇ ਥੜਾ ਬਣਵਾਇਆ ਜਿੱਥੇ ਪਾਸ਼ਾ ਦੇ ਸੀਸ ਨੂੰ ਰੱਖਿਆ ਗਿਆ ਸੀ ਜਨ ਕੇ ਉਹ ਜਿੱਧਰ ਜਿੱਧਰ ਦੀ ਸਾਡੇ ਗੁਰੂ ਪਾਸ਼ਾ ਜੀ ਚੱਲਦੇ ਗਏ ਇਹ ਸਾਡੇ ਗੁਰੂ ਦੀ ਬਖਸ਼ਿਸ਼ ਹੈ ਜੀ ਲੋਕ ਕੋਤਵਾਲੀਆਂ ਚ ਜੇਲਾਂ ਚ ਰੋਝ ਜਾਂਦੇ ਆ ਆਉਂਦੇ ਆ ਜੇਸ ਕੋਤਵਾਲੀ ਚ ਸਭ ਜਿਆਦੇ ਇੱਕ ਰਾਤ ਮੁਰਿੰਡੇ ਰਹੇ ਨਾ ਉਥੇ ਗੁਰਦੁਆਰਾ ਕੋਤਵਾਲੀ ਸਾਹਿਬ ਬਣ ਗਿਆ ਲੋਕ ਜੇਲਾ ਜਾਂਦੇ ਆ ਜੀ ਕੋਈ ਭੁੱਖੀ ਦੇ ਕੇ ਜਾਂਦਾ ਕੋਈ ਘਰ ਦੇ ਕਲੇਸ਼ ਕਰਕੇ ਜਾਂਦਾ ਇੱਕ ਰਾਤ ਸਾਹਜਾ ਦੇ ਮੁਰੰਡੇ ਕੋਤਵਾਲੀ ਚ ਰਹੇ ਤੇ ਉਥੇ ਗੁਰਦੁਆਰਾ ਕੀ ਬਣਿਆ ਜੀ ਗੁਰਦੁਆਰਾ ਕੋਤਵਾਲੀ ਸਾਹਿਬ ਜਿੱਥੇ ਜਿੱਥੇ ਪਾਸ਼ਾ ਦਾ ਸੀਸ ਲੰਘਦਾ ਗਿਆ ਨਾ ਉਹ ਸਥਾਨ ਆਮ ਨਹੀਂ ਖਾਸ ਹੁੰਦੇ ਗਏ ਗੁਰਦੁਆਰੇ ਸੀਸ ਸਥਾਨ ਬਣਦੇ ਗਏ ਅੰਬਾਲੇ ਤੋਂ ਬਾਅਦ ਅਜ ਬਨੂੜ ਬਨੂੜ ਹੈ ਦਰਗਾਹੀ ਸ਼ਾ ਇੱਕ ਫਕੀਰ ਮੁਸਲਮਾਨ ਹੁਣ ਇਤੋਂ ਗੱਲ ਇੱਕ ਸਮਝ ਆਉਂਦੀ ਜਿਹੜੇ ਕਹਿੰਦੇ ਵੀ ਗੁਰੂ ਸਾਹਿਬ ਮੁਸਲਮਾਨਾਂ ਨਾਲ ਜੰਗ ਲੜ ਰਹੇ ਸੀ ਦਰਗਾਹੀ ਸ਼ਾ ਮੁਸਲਮਾਨ ਹੈ ਉਹਦੀ ਦੇ ਕੁਟਿਆ ਵਿੱਚ ਪਾਸ਼ਾ ਦਾ ਸੀਸ ਰੱਖਿਆ ਜਾ ਰਿਹਾ ਜਿੱਤਾ ਰੱਖਿਓ ਫਿਰ ਇਸ ਤੋਂ ਪਿੱਛੇ ਜਿਹੜੇ ਘਰ ਸੀ ਜਿਹੜੇ ਅੰਬਾਲੇ ਸੀ Hindu Brahmin ਪਰਿਵਾਰਾਂ ਦੇ ਘਰ ਸੀ ਜਿੰਨੇ 10 ਪਾਈ ਵੀ ਇਥੇ ਸਿੱਖ ਵਾ ਇਹਦਾ ਮਤਲਬ ਗੁਰੂ ਸਾਹਿਬ ਨਾ ਕਿਸੇ Hindu Brahmin ਦੇ ਦੁਸ਼ਮਣ ਨੇ ਨਾ ਗੁਰੂ ਸਾਹਿਬ ਕਿਸੇ ਮੁਸਲਮਾਨ ਦੇ ਦੁਸ਼ਮਣ ਨੇ ਇਹ ਲੜਾਈਆਂ ਪਾਈਆਂ ਪੋਲੀਟੀਕਲ ਲੋਕਾਂ ਨੇ ਜਿਨ੍ਹਾਂ ਨੇ ਲੋਕਾਂ ਨੂੰ ਪਾੜ ਕੇ ਤੇ ਰਾਜ ਕਰਨਾ ਸੀ ਗੁਰੂ ਸਾਹਿਬ ਤੇ ਮਨੁੱਖਤਾ ਦੀ ਜੀਵਨ ਜਾਗ ਸਿਖਾਉਣ ਆਏ ਸੀ ਜਿਹੜੇ ਸਤਗੁਰ ਜੀ ਬਾਣੀ ਸਿਖਾਉਂਦੇ ਹਣ ਵੀ ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੋਂ ਵਰਨਾ ਕੋ ਸਾਂਝਾ ਜਿਹੜੇ ਗੁਰੂ ਪਾਤਸ਼ਾਹ ਦੀ ਬਾਣੀ ਕਹਿੰਦੀ ਹੋਵੇ ਅਵਲੇ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ ਲੋਗਾ ਪਰਮਾਣਾ ਭੁੱਲੋ ਭਾਈ ਖਾਲਕ ਖਲਕ ਖਲਕ ਮੈਂ ਖਾਲਕਪੂਰ ਰਹੋ ਸਰਬ ਠਾਈ ਮਾਟੀ ਇੱਕ ਅਨੇਕ ਭਾਂਤ ਕਰ ਸਾਜੀ ਸਾਜਨਾਰੇ ਨਾਕਸ਼ ਪੋਚ ਮਾਟੀ ਕੇ ਭਾਂਡੇ ਨਾਕਸ਼ ਪੋਚ ਕੁਮਾਰੇ ਤੁਖੈ ਹੁਣ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਸੀਸ ਬਨੂੜ ਕਿੱਥੇ ਰੱਖਿਆ ਜਾਂਦਾ ਜੀ ਇਹ ਬਨੂੜ ਜਿਹੜਾ ਨਾ ਜਦੋਂ ਆਪਾਂ ਪੜਦੇ ਆ ਬਨੂੜ ਜਦੋਂ ਪਾਸ਼ਰਾ ਸੀਸ ਇਹ ਦਰਗਾਈ ਸ਼ਾ ਦਰਗਾਈ ਸ਼ਾ ਸੀ ਜਿਹਦੇ ਘਰ ਦੇ ਜਿਹਦੀ ਕੁਟਿਆ ਦੇ ਵਿੱਚ ਪਾਸ਼ਾ ਦਾ ਸੀਸ ਰੱਖਿਆ ਗਿਆ ਉੱਥੇ ਫਿਰ ਸਿਵਾ ਸਮਾਰਪ ਕੀਤੀ ਐਸੇ ਹੀ ਦਰਗਾਈ ਸ਼ਾਹ ਦੀ ਕੁਟਿਆ ਵਿੱਚ ਜਦੋਂ ਮਹਾਰਾਜ 1688 ਵਿੱਚ ਪੰਗਾਣੀ ਦਾ ਜੁੱਧ ਜਿੱਤ ਕੇ ਆਏ ਨਾ ਐਸੇ ਦਰਗਾਈ ਸ਼ਾਹ ਦੀ ਕੁਟਿਆ ਵਿੱਚ ਮਹਾਰਾਜ ਦਰਗਾਈ ਸ਼ਾਹ ਨੂੰ ਮਿਲਣ ਆਏ ਤੇ ਧੰਵਾਦ ਕਰਨ ਆਏ ਕਿ ਤੁਸੀਂ ਕਦੀ ਪਾਸ਼ਾ ਦੇ ਸੀਸ ਨੂੰ ਆਪਣੀ ਕੁਟਿਆ ਵਿੱਚ ਰੱਖਿਆ ਸੀ ਇਸ ਤੋਂ ਬਾਅਦ ਅੱਗੇ ਆਉਂਦਾ ਜੀ ਨਾਬਾ ਇਹ ਨਾਬਾ ਜਦੋਂ ਆਪਾਂ ਪੜ੍ਹਦੇ ਹਾਂ ਰਾਜਪੁਰਾ ਤਹਿਸੀਲ ਦੇ ਵਿੱਚ ਐ ਪਟਿਆਲੇ ਜ਼ਿਲ੍ਹੇ ਦੇ ਵਿੱਚ ਐ ਚੰਡੀਗੜ੍ਹ ਤੋਂ 12 ਕਿਲੋਮੀਟਰ ਪਿੱਛੇ ਪੈਂਦਾ ਜੀ ਨਾਬਾ ਹੁਣ ਇਸ ਨਾਬੇ ਦੇ ਵਿੱਚ ਵੀ ਇੱਕ ਰਾਤ ਪਾਸ ਦਾ ਸੀਸ ਰੱਖਿਆ ਗਿਆ ਗੁਰੂ ਕੇ ਪਿਆਰੇ ਸਿੱਖ ਤੇ ਇਹਨਾਂ ਨਾਲ ਨੇ ਇਸ ਤੋਂ ਬਾਅਦ ਅਗਲਾ ਪੜਾ ਕੀਤਾ ਜਾਂਦਾ ਹੈ ਕੀਰਤਪੁਰ ਸਾਹਿਬ ਚਿੱਤਾ ਰੱਖਿਓ ਪਹਿਲਾ ਦਿੱਲੀ ਤੋਂ ਚੱਲ ਕੇ ਤਰਾਵੜੀ ਦੂਜਾ ਅੰਬਾਲੇ ਤੀਜਾ ਬਨੂੜ ਚੌਥਾ ਨਾਬੇ ਤੇ ਪੰਜਵਾਂ ਕੀਰਤਪੁਰ ਸਾਹਿਬ ਕੀਰਤਪੁਰ ਸਾਹਿਬ ਪਾਸ਼ਾ ਦਾ ਸੀਸ ਲੈ ਕੇ ਜਦੋਂ ਭਾਈ ਜੈਤਾ ਜੀ ਪਹੁੰਚਦੇ ਆ ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਸ਼ਾ ਮਹਾਰਾਜ ਸਾਰੇ ਪਰਿਵਾਰ ਸਮੇਤ ਉਹਨਾਂ ਦੇ ਦਾਦੀ ਜੀ ਮਾਤਾ ਨਾਨਕੀ ਜੀ ਮਾਤਾ ਨਾਨਕੀ ਜੀ ਜਦੋਂ ਆਪਾਂ ਨਾਨਕੀ ਜੀ ਸ਼ਬਦ ਵਰਦੇ ਆ ਨਾ ਜਦੋਂ ਆਪਾਂ ਮਾਤਾ ਨਾਨਕੀ ਜੀ ਕਹਾਂਗੇ ਉਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਾਤਾ ਦੀ ਗੱਲ ਆਏਗੀ ਜਦੋਂ ਆਪਾਂ ਬੇਬੇ ਨਾਨਕੀ ਕਹਾਂਗੇ ਉਦੋਂ ਗੁਰੂ ਨਾਨਕ ਸਾਹਿਬ ਜੀ ਦੇ ਵੱਡੇ ਭੈਣ ਦੀ ਗੱਲ ਆਏਗੀ ਬੇਬੇ ਨਾਨਕੀ ਤੇ ਮਾਤਾ ਨਾਨਕੀ ਮਾਤਾ ਨਾਨਕੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਾਤਾ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਦਾਦੀ ਜੀ ਜਦੋਂ ਆਪਾਂ ਬੇਬੇ ਨਾਨਕੀ ਕਹਾਂਗੇ ਉਦੋਂ ਗੁਰੂ ਨਾਨਕ ਸਾਹਿਬ ਸੱਚੇ ਪਾਸ਼ਾ ਮਹਾਰਾਜ ਜੀ ਦੇ ਵੱਡੇ ਪੈਣ ਦੇ ਮਾਤਾ ਨਾਨਕੀ ਜੀ ਵੀ ਉਦੋਂ ਜੀਵਤ ਨੇ ਉਹ ਆਪਣੇ ਪੁੱਤਰ ਦੇ ਸੀਸ ਨੂੰ ਲੈਣ ਵਾਸਤੇ ਗੁਰੂ ਪੁੱਤਰ ਦੇ ਸੀਸ ਨੂੰ ਲੈਣ ਵਾਸਤੇ ਉਹਨਾਂ ਦਾ ਅਦਾਜਾ ਲਾਓ ਸਾਰਾ ਪਰਿਵਾਰ ਆਇਆ ਭਾਈ ਸੂਰਜ ਮਲ ਜੀ ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਦੇ ਭਰਾਤਾ ਸਨ ਉਹਨਾਂ ਦਾ ਸਾਰਾ ਪਰਿਵਾਰ ਵੀ ਕੀਰਤਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਪਹੁੰਚਿਆ। ਇੱਥੋਂ ਬੜੀ ਰਿਸਪੈਕਟ ਨਾਲ ਪਾਸ਼ਾ ਦੇ ਸੀਸ ਨੂੰ ਰਿਸੀਵ ਕੀਤਾ ਜਾਂਦਾ। ਭਾਈ ਜੈਤਾ ਜੀ ਨੂੰ ਮਹਾਰਾਜ ਛਾਤੀ ਨਾਲ ਲਾਉਂਦੇ ਆ, ਮੱਥਾ ਚੁੰਮਦੇ ਆ ਤੇ ਕੀ ਆਂਦੇ ਰੰਗਰੇਟਾ ਗੁਰੂ ਦਾ ਬੇਟਾ। ਤੁਸੀਂ ਬਹੁਤ ਬਾਤ ਜਿਵਾਲਾ ਕੰਮ ਕੀਤਾ ਹੈ। ਸੂਰਬੀਰਤਾ ਵਾਲਾ ਕੰਮ ਕੀਤਾ ਹੈ। ਇੱਥੋਂ ਪਾਸ਼ਾ ਦਾ ਸੀਸ ਕੀਰਤਪੁਰ ਸਾਹਿਬ ਦੀ ਧਰਤੀ ਤੋਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਲਜਾਇਆ ਜਾਂਦਾ ਹੈ। ਉੱਥੇ ਮਹਾਰਾਜ ਦੇ ਸੀਸ ਵਾਸਤੇ ਪਹਿ ਸੋਹਣੀ ਚਿਖਾਚੜੀ ਜਾਂਦੀ ਹੈ। ਪਾਸ਼ਾ ਦੇ ਸੀਸ ਦਾ ਸਨਸਕਾਰ ਕੀਤਾ ਜਾਂਦਾ ਹੈ ਉਥੇ ਗੁਰਦਰਾ ਮੁੜ ਕੇ ਸ਼ਹੀਦ ਗੰਜ ਸੀਸ ਗੰਜ ਸਾਹਿਬ ਬਣਦਾ ਹੈ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੁਣ ਆਪਾਂ ਜਦੋਂ 1704 ਦਾ ਇਤਿਹਾਸ ਪੜ੍ਹਦੇ ਹਾਂ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਨੰਦਪੁਰ ਸਾਹਿਬ ਦਾ ਕਿਲਾ ਛੱਡਿਆ ਇਸੇ ਗੁਰਦਰਾ ਸੀਸ ਗੰਜ ਸਾਹਿਬ ਦੀ ਸੇਵਾ ਸੰਭਾਲ ਬਾਬਾ ਗੁਰਬੰਖਸ਼ੇ ਨੂੰ ਦੇ ਕੇ ਆਉਂਦੇ ਆ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਸ਼ਾ ਦੇ ਉਸ ਸਥਾਨ ਦੀ ਸਾਰੀ ਜ਼ਿੰਮੇਵਾਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਾਬਾ ਗੁਰਬਖਸ਼ ਸਿੰਘ ਜੀ ਨੂੰ ਦਿੱਤੀ ਉੱਥੇ ਸੰਸਕਾਰ ਕੀਤਾ ਗਿਆ ਹੁਣ ਆਪਾਂ ਥੋੜੀ ਜੀ ਸੁਰਤ ਪਿੱਛੇ ਲੈ ਕੇ ਚੱਲੀਏ ਜਿਹੜੇ ਤਿੰਨ ਸਿੱਖ ਭਾਈ ਮਤੀ ਦਾਸ ਭਾਈ ਸਤੀ ਦਾਸ ਭਾਈ ਦਿਆਲਾ ਜੀ ਉਹਨਾਂ ਦੇ ਸਰੀਰਾਂ ਨਾਲ ਕੀ ਹੋਇਆ ਇਹ ਬਹੁਤ ਘੱਟ ਸਾਡੇ ਸਮਾਜ ਦੇ ਵਿੱਚ ਵਿਚਾਰਿਆ ਜਾਂਦਾ ਪਰ ਉਹ ਵੀ ਸਾਰਾ ਕੁਝ ਗੁਰੂਕੀਆਂ ਸਾਖੀਆਂ ਵਿੱਚ ਲਿਖਿਆ ਹੋਇਆ ਕਿ ਇਹਨਾਂ ਤਿੰਨਾਂ ਗੁਰੂ ਕੇ ਸਿੱਖਾਂ ਦਾ ਸੰਸਕਾਰ ਵੀ ਦਿੱਲੀ ਦੇ ਸਿੱਖਾਂ ਨੇ ਰਲ ਕੇ ਕੀਤਾ ਕਿੱਥੇ ਕੀਤਾ ਜੀ ਬਾਬਾ ਗੁਰਦਤਾ ਜੀ ਸਤਿਕਾਰਯੋਗ ਬਾਬਾ ਬੁੱਢਾ ਜੀ ਦੀ ਵੰਸ਼ ਵਿੱਚੋਂ ਉਹਨਾਂ ਦਾ ਕੁਝ ਦਿਨ ਪਹਿਲਾਂ ਦਿੱਲੀ ਦੀ ਧਰਤੀ ਤੇ ਆਕਾਰ ਚਲਾਣਾ ਹੋਇਆ ਸੀ ਜਿਸ ਜਗ੍ਹਾ ਤੇ ਬਾਬਾ ਗੁਰਦਤਾ ਜੀ ਦਾ ਸੰਸਕਾਰ ਕੀਤਾ ਗਿਆ ਨਾ ਦਿੱਲੀ ਦੇ ਸਿੱਖਾਂ ਨੇ ਰਲ ਕੇ ਉਸੇ ਜਗ੍ਹਾ ਤੇ ਇਹਨਾਂ ਤਿੰਨਾਂ ਗੁਰੂ ਕੇ ਸਿੱਖਾਂ ਦੀ ਦਿਆਂ ਨੂੰ ਉੱਥੇ ਚਿਖਾ ਚਣ ਕੇ ਤਿੰਨਾਂ ਸਿੱਖਾਂ ਦਾ ਸੰਸਕਾਰ ਕੀਤਾ ਗਿਆ ਫਿਰ ਭਾਈ ਲਖੀ ਸ਼ਾ ਵਣਜਾਰਾ ਉਹਨਾਂ ਦਾ ਬੇਟਾ ਭਾਈ ਲਗਾਈਆ ਜੀ ਪਾਸ਼ਾ ਦੇ ਧੜ ਦੀ ਸਾਰੀ ਜਿਹੜੀ ਜਿਹੜਾ ਅੰਗੀਠਾ ਸੰਭਾਲਿਆ ਸੀ ਉਹ ਤੇ ਤਿੰਨੇ ਗੁਰੂ ਕੇ ਸਿੱਖਾਂ ਦੇ ਅੰਗੀਠੇ ਭਾਈ ਮਤੀਦਾਸ ਭਾਈ ਸਤੀਦਾਸ ਤੇ ਭਾਈ ਦਿਆਲਾ ਜੀ ਇਹਨਾਂ ਸਾਰੇ ਤਿੰਨਾਂ ਸਿੱਖਾਂ ਦੇ ਅੰਗੀਠੇ ਦੋ ਮਿੰਟ ਸੋਚਿਓ ਜੀ ਆਪਾਂ ਬੰਦੇ ਦਾ ਸੰਸਕਾਰ ਕਰਦੇ ਆ ਨਾ ਤੇ ਸਰੀਰ ਦੇ ਸਾਰੇ ਅੰਗ ਹੁੰਦੇ ਨੇ ਪਰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਨੂੰ ਸਰੀਰ ਦਾ ਸੰਸਕਾਰ ਕੀਤਾ ਗਿਆ ਨਾ ਦੋ ਹਿੱਸਿਆਂ ਚ ਸੀਸ ਦਾ ਅਨੰਦਪੁਰ ਸਾਹਿਬ ਤੇ ਧੜ ਦਾ ਦਿੱਲੀ ਦੀ ਧਰਤੀ ਤੇ ਭਾਈ ਲੱਖੀ ਸ਼ਾਵਣ ਜਾ ਰਹੇ ਨੇ ਆਪਣੇ ਘਰ ਵਿੱਚ ਕੀਤਾ ਮੇਰੇ ਕਹਿਣ ਤੋਂ ਮਰਾਦਾ ਵੀ ਇਨੇ ਕਸ਼ਟ ਸਹਿ ਕੇ ਵੀ ਨਾ ਪਾਤਸ਼ਾਹ ਢਿੰਦੀ ਕਲਾਚ ਨਹੀਂ ਗਏ ਚੜ੍ਹਦੀ ਕਲਾ 'ਚ ਰਹੇ ਅੱਜ ਸਾਡੀ ਦੁਕਾਨ ਨਾ ਚੱਲੇ ਪੁੱਤ ਨੂੰ ਨੌਕਰੀ ਨਾ ਮਿਲੇ ਮਾੜੀ ਮੂੜ ਕੋ ਦੁੱਖ ਤਕਲੀਫ ਹੋਵੇ ਨਾ ਐਵੇਂ ਕੇ ਵੀ ਉਲਾਮੇ ਦੇਣ ਲੱਗ ਪੈਣੇ ਕਿ ਇਹ ਮਹਾਰਾਜ ਮੇਰੀ ਕਿਸਮਤ ਮਾੜੀ ਹਾਏ ਮੇਰੇ ਭਾਗ ਮਾੜੇ ਸਭ ਤੋਂ ਪਹਿਲੀ ਗੱਲ ਹੈ ਆਪਣੇ ਆਪ ਨੂੰ ਭਾਗਾ ਵਾਲੇ ਕਿਆ ਕਰੋ ਸਾਡੇ ਘਰ 'ਚ ਗੁਰੂ ਦੀ ਸਿੱਖੀ ਹੈਗੀ ਆ ਹਾਨੂੰ ਸਾਹ ਆਉਂਦੇ ਆ ਅਸੀਂ ਸਵੇਰੇ ਉੱਠਦੇ ਆ ਰੋਟੀ ਖਾਣੇ ਆ ਪਾਣੀ ਪੀਣੇ ਆ ਚਾਹ ਪੀਣੇ ਸਾਨੂੰ ਜੀਵਨ ਮਿਲਿਆ ਹੋਇਆ ਵਾ ਜੋ ਨਹੀਂ ਹੈਗਾ ਉਹਦਾ ਗਿਲਾ ਨਹੀਂ ਕਰਨਾ ਜੋ ਹੈਗਾ ਹਮੇਸ਼ਾ ਉਹਦਾ ਸ਼ੁਕਰਾਨਾ ਕਰਨਾ ਨਹੀਂ ਤੇ ਬੰਦੇ ਦੀ ਜ਼ਿੰਦਗੀ ਚ ਗਿਲਿਆਂ ਚ ਹੀ ਲੰਘ ਜਾਂਦੀ ਐ ਉਹਦੇ ਕੋ ਆ ਹੈਗਾ ਮੇਰੇ ਕੋ ਆ ਨਹੀਂ ਇਸ ਤੋਂ ਵੱਡੇ ਕਸ਼ਟ ਕਿਸੇ ਦੇ ਜੀਵਨ ਚ ਹੋ ਸਕਦੇ ਆ ਸਮੇਂ ਦੀਆਂ ਸਰਕਾਰਾਂ ਪਾਸ਼ਾ ਦੇ ਸਰੀਰ ਦਾ ਸਰਕਾਰ ਵੀ ਇੱਕ ਥਾਂ ਤੇ ਨਾ ਕਰਨ ਦੇਣ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਫੇਵੀ ਚੜ੍ਹਦੀ ਗੱਲਾ ਚ ਰਹਿਣਾ ਦੁਨੀਆਂ ਦੇ ਇਤਿਹਾਸ ਵਿੱਚ ਚੜ੍ਹਦੀ ਕਲਾ ਦੀ ਮਿਸਾਲ ਇਦਾਂ ਦੀ ਕਿਸੇ ਇਤਿਹਾਸ ਵਿੱਚ ਨਹੀਂ ਮਿਲੇਗੀ ਵੀ ਇਦਾਂ ਤੇ ਕਸ਼ਟ ਸਹਿ ਕੇ ਫੇਰ ਇੱਥੇ ਗੱਲ ਮੁੱਕੀ ਥੋੜਾ ਅੱਗੇ ਉਹਨਾਂ ਦੇ ਸਾਬ ਜਾਦੇ ਨਾਲ ਕੀ ਵਾਪਰਿਆ ਉਹਨਾਂ ਨਾਲ ਆਪਣੇ ਨਾਲ ਕੀ ਵਾਪਰਿਆ ਮਾਤਾ ਗੁਜਰ ਕੌਰ ਜੀ ਦੇ ਨਾਲ ਕੀ ਵਾਪਰਿਆ ਇੰਨਾ ਕੁਝ ਝੱਲਣ ਤੋਂ ਬਾਅਦ ਵੀ ਸਭ ਤੋਂ ਵੱਡੀ ਗੱਲ ਹੈ ਪਾਸ਼ਾ ਢੈਂਦੀ ਗੱਲ ਚ ਨਹੀਂ ਆਏ ਤੋ ਤਿੰਨੇ ਸਿੱਖ ਭਾਈ ਮਤੀਦਾਸ ਜੀ ਭਾਈ ਸਤੀਦਾਸ ਜੀ ਤੇ ਭਾਈ ਦਿਆਲਾ ਜੀ ਉਹਨਾਂ ਦਾ ਸਸਕਾਰ ਦਿੱਲੀ ਕੀਤਾ ਗਿਆ ਉਹਨਾਂ ਦੇ ਸਾਰੇ ਸਰੀਰ ਦੀ ਰਾਖ ਇਕੱਠੀ ਕਰਕੇ ਗੁਰੂ ਕੇ ਪਿਆਰੇ ਸਖੋ ਇਹ ਦਿੱਲੀ ਦੀ ਧਰਤੀ ਤੇ ਉਹ ਅੰਗੀਠਾ ਸਭਾਲ ਕੇ ਲੈ ਕੇ ਆਏ ਭਾਈ ਲਖੀ ਸ਼ਾਵਨਜਾਰਾ ਜੀ ਸਾਰੇ ਆਣ ਕੇ ਵਿਥਿਆ ਦਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਮਹਾਰਾਜ ਨੇ ਮਾਨ ਸਤਕਾਰ ਕੀਤਾ ਭਾਈ ਲਖੀ ਸ਼ਾਵਨਜਾਰੇ ਦਾ ਰਿਸਪੈਕਟ ਦਿੱਤੀ ਤੇ ਮੈਂ ਪਹਿਲਾਂ ਕਹਤਾ ਭਾਈ ਲਖੀ ਸ਼ਾਵਨਜਾਰਾ ਕੌਣ ਨੇ ਭਾਈ ਮਨੀ ਸਿੰਘ ਜੀ ਦੇ ਸਹੁਰੇ ਨੇ ਉਹਨਾਂ ਦੀ ਬੇਟੀ ਬੀਬੀ ਸੀਤੋਬਾਈ ਜੀ ਉਹ ਭਾਈ ਮਨੀ ਸਿੰਘ ਦੀ ਸੁਪਤਨੀ ਹੈ ਜਦੋਂ ਭਾਈ ਮਨੀ ਸਿੰਘ ਨੂੰ ਸ਼ਹੀਦ ਕੀਤਾ ਗਿਆ ਨਾ 1734 ਵਿੱਚ ਬੰਦ ਬੰਦ ਕੱਟ ਕੇ ਤੇ ਉਹਨਾਂ ਦੀ ਸੁਪਤਨੀ ਨੂੰ ਵੀ ਨਾਲ ਸ਼ਹੀਦ ਕੀਤਾ ਗਿਆ ਇਹਨਾਂ ਦੇ ਪਰਿਵਾਰਾਂ ਨੇ ਕਸ਼ਟ ਬਹੁਤ ਚਿਰਦੇ ਨੇ ਉਗੀ ਸਰਕਾਰਾਂ ਨੇ ਤਸ਼ੱਦਦ ਕੀਤਾ ਜਿਹੜਾ ਵੀ ਕੋ ਸਿਰ ਉੱਚਾ ਚੁੱਕਦਾ ਸੀ ਸਰਕਾਰਾਂ ਉਹਨਾਂ ਨੂੰ ਉੱਥੇ ਨੱਪਣ ਦੀ ਕੋਸ਼ਿਸ਼ ਕਰਦੀਆਂ ਸੀ ਪਰ ਇਨੀਆਂ ਕੁਰਬਾਨੀਆਂ ਕਰਕੇ ਵੀ ਇਹ ਗੁਰੂ ਕੇ ਪੈਰੇ ਲਾਲ ਪਿਛੇ ਨਹੀਂ ਹਟੇ ਤੋਂ ਮੇਰੇ ਕਹਿਣ ਤੋਂ ਭਾਵ ਧੰਗ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ ਜਿੱਥੇ ਆਪ ਸ਼ਹਾਦਤ ਪੀਤੀ ਸ਼ਹਾਦਾ ਜਾਮ ਪੀਤਾ ਉਥੇ ਤਿੰਨ ਗੁਰੂ ਕੇ ਪੈਰੇ ਸਿਖਾਣੇ ਤੇ ਗੱਲ ਇਥੇ ਮੁਕੀ ਨਹੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਜੀ ਫਿਰ ਅਨੰਦਪੁਰ ਸਾਹਿਬ ਦੀ ਧਰਤੀ ਤੇ ਇਕੱਠ ਕਰਦੇ ਆ ਜਿੱਥੇ ਖੰਡੇ ਦੀ ਪਾਹੁਲ ਛਕਾਈ ਜਾਂਦੀ ਆ ਮਹਾਰਾਜ ਪੰਜ ਪਿਆਰੇ ਗੁਰੂ ਦੀ ਵਿਚਾਰ ਅੱਗੇ ਲੈ ਕੇ ਆਉਂਦੇ ਬਾਟਾ ਇੱਕ ਤਿਆਰ ਕੀਤਾ ਜਾਂਦਾ ਹੈ ਇਹਦਾ ਮਤਲਬ ਸੀ ਕਿ ਵੱਖ-ਵੱਖ ਮਜਬਾਂ ਚ ਪੈਦਾ ਹੋਏ ਲੋਕ ਵੱਖ-ਵੱਖ ਧਰਾਂ ਚ ਵੰਡੇ ਹੋਏ ਲੋਕਾਂ ਨੂੰ ਇੱਕ ਸੂਤਰ ਚ ਪੁਰੋਇਆ ਮਹਾਰਾਜ ਨੇ ਆਓ ਭਾਈ ਇੱਕ ਬਾਟੇ ਚ ਖੰਡੇ ਬਾਟੇ ਦੀ ਪੌਲ ਲਓ ਅਸੀਂ ਇੱਕੇ ਬਾਪੂ ਦੇ ਪੁੱਤਰਾਂ ਜਦੋਂ ਖੰਡੇ ਦੀ ਪੌਲ ਛਕਾਈ ਜਾਂਦੀ ਹੈ ਪੰਜ ਚੂਲੇ ਬੰਦੇ ਦੇ ਨੇਤਰਾਂ ਚ ਪਾਏ ਜਾਂਦੇ ਆ ਪੰਜ ਉਹਦੇ ਕੇਸਾਂ ਚ ਪੰਜ ਉਹਦੇ ਮੁਖ ਵਿੱਚ ਪਾਏ ਜਾਂਦੇ ਆ ਤੇ ਜਦੋਂ ਬਾਅਦ ਵਿੱਚ ਸਾਰਾ ਬਾਟਾ ਵੱਜ ਜਾਂਦਾ ਨਾ ਲੈਣ ਲਵਾ ਕੇ ਨਾ ਕੱਲੇ-ਕੱਲੇ ਦੇ ਮੂੰਹ ਦੇ ਨਾਲ ਉਹਨੂੰ ਸ਼ਿਕਾਇਆ ਜਾਂਦਾ ਜਿੰਨਾ ਤੁਹਾਡੇ ਚੋਂ ਅਮਰ ਛਕਿਆ ਹੋਏਗਾ ਖੰਡੇ ਦੀ ਪੌਲ ਲਈ ਹੋਏਗੀ ਉਹਨਾਂ ਨੂੰ ਪਤਾ ਹੋਏਗਾ ਕਿ ਜਦੋਂ ਖੰਡੇ ਦੀ ਪੌਲ ਸ਼ਿਕਾਈ ਜਾਂਦੀ ਹੈ ਨਾ ਕੱਲੇ-ਕੱਲੇ ਦੇ ਮੂੰਹ ਨਾਲ ਲਾ ਕੇ ਨਾ ਉਹ ਸ਼ਿਕਾਇਆ ਜਾਂਦਾ ਵੀ ਅੱਜ ਤੋਂ ਬਾਅਦ ਤੇਰੀ ਜਾਤ ਪਾਤ ਕੁੱਲ ਬਰਾਦਰੀ ਸਭ ਖਤਮ ਤੂੰ ਕੀ ਹੈ ਤੂੰ ਗੁਰੂ ਦਾ ਸਿੱਖ ਹੈ ਪਰ ਅੱਜ ਅਫਸੋਸ ਨਾ ਕਹਿਣਾ ਪੈਂਦਾ ਅਮਰਤ ਛਕਣ ਤੋਂ ਬਾਅਦ ਵੀ ਨਾ ਅਖਬਾਰਾਂ ਵਿੱਚ ਧੀਆਂ ਪੁੱਤਾਂ ਦੇ ਰਿਸ਼ਤਿਆਂ ਵੇਲੇ ਪਤਾ ਹੀ ਲਿਖਿਆ ਹੁੰਦਾ ਜੱਟ ਸਿੱਖ ਫਲਾਣਾ ਪੁੱਤਰ ਐਨਾ ਪੜਿਆ ਪੁੱਤ ਜਾਂ ਐਨੀ ਪੜੀ ਧੀ ਨੂੰ ਫਲਾਣੇ ਰਿਸ਼ਤੇ ਦੀ ਲੋੜ ਹੈ ਸਿੱਖ ਹੋ ਕੇ ਵੀ ਅਜੇ ਮੈਂ ਜਾਤ ਚੱਕੀ ਫਿਰਦਾ ਸਿੱਖ ਹੋ ਕੇ ਫਲਾਣਾ ਕੌਣ ਹੈ ਜੀ RAM ਗੜੀਆ ਸਿੱਖ ਮਤਲਬ ਅਸੀਂ ਜਾਤਾਂ ਨਾਲ ਲਈ ਫਿਰਦੇ ਆ ਅਸਲ ਦੇ ਵਿੱਚ ਗੱਲ ਕੀ ਸੀ ਕਿ ਇਹ ਕੰਮ ਸੀ ਪਿਆਰ ਉਹ ਜਿਹੜਾ ਬੰਦਾ ਜਿਹੜਾ ਕੰਮ ਕਰਦਾ ਸੀ ਉਹਦਾ ਨਾਮ ਹੈ ਜੇ ਕੋਈ ਜੇ ਕੋ ਚਮੜੇ ਦਾ ਕੰਮ ਕਰਦਾ ਸੀ ਉਹਨੂੰ ਕਹਿੰਦੇ ਸੀ ਇਹ ਚਮਿਆਰ ਐ ਚਮ ਦਾ ਕੰਮ ਤੇ ਭਗਤਾਂ ਨੇ ਨਾ ਆਪਣੀ ਜਾਤ ਤੇ ਮਾਣ ਕੀਤਾ ਕਹਿ ਰਵਿਦਾਸ ਚਮਾਰਾ ਕਹਿੰਦੇ ਮੈਂ ਮਾਣ ਨਾ ਕਹਿਣਾ ਵਾਂ ਕਿ ਮੈਂ ਚਮਿਆਰ ਆ ਮੈਂ ਚਮ ਦਾ ਕੰਮ ਕਰਦਾ ਹਾਂ ਤੋ ਪਿਆਰਿਓ ਗੁਰੂ ਕੇ ਸਿੱਖੋ ਇਹ ਜਿਹੜੀਆਂ ਕੰਮ ਕਰਨ ਵਾਲੀਆਂ ਗੋਤਾਂ ਸਨ ਵੀ ਬੰਦਾ ਕੰਮ ਕਰਦਾ ਸੀ ਆਪਣੇ ਕੰਮ ਤੇ ਮਾਣ ਕਰਦਾ ਸੀ ਤੋ ਇਹ ਬਹੁਤ ਕੁਝ ਸਾਡੇ ਸਮਾਜ ਵਿੱਚ ਵੰਡਿਆ ਗਿਆ ਖੰਡੇ ਦੀ ਪੌਲਿਸ ਕਾਈ ਗਈ ਫਿਰ ਪਾੜੀ ਰਾਜੇ ਕਹਿਣ ਲੱਗੇ ਮਹਾਰਾਜ ਸਾਨੂੰ ਵੀ ਛਕਾਓ ਤੇ ਸਹਬ ਜੀ ਕਹਿੰਦੇ ਛਕ ਲਓ ਵੀ ਖੰਡੇ ਦੀ ਪੌਲ ਤਿਆਰ ਹੈ ਅਮਰ ਤਿਆਰ ਛਕੋ ਪਤਾ ਕੀ ਆਂਦੇ ਹੋ ਉਹ ਕਹਿੰਦੇ ਮਹਾਰਾਜ ਅਸੀਂ ਇਹਨਾਂ ਨਾਲ ਨਹੀਂ ਛਕਣਾ ਇਹ ਤੇ ਦਿਹਾੜੀਆਂ ਕਰਨ ਵਾਲੇ ਬੰਦੇ ਅਸੀਂ ਰਾਜੇ ਆਂ ਰਜਵਾੜੇ ਆਂ ਇਹਨਾਂ ਗਰੀਬਾਂ ਦੇ ਨਾਲ ਅਸੀਂ ਇੱਕੇ ਬਾਟੇ ਚ ਕਿਦਾਂ ਪੀ ਲਈਏ ਜੀ ਮਹਾਰਾਜ ਕਹਿੰਦੇ ਵੱਖ-ਵੱਖ ਚੀਜ਼ਾਂ ਤੇ ਖਤਮ ਕਰਨੀਆਂ ਇੱਕੇ ਥਾਂ ਤੋਂ ਛਕਣਾ ਪੈਣਾ ਤੁਹਾਨੂੰ ਤੇ ਅੱਗੇ ਉਹ ਪਤਾ ਕੋਈ ਕੀ ਆਂਦੇ ਆ ਮਹਾਰਾਜ ਸਾਡੇ ਲਈ ਵੱਖਰਾ ਤਿਆਰ ਕਰੋ ਮਹਾਰਾਜ ਕਹਿੰਦੇ ਨਾ ਭਾਈ ਇਕੇ ਬਾਟੇ ਚ ਛਕਣਾ ਪੈਣਾ ਨਰਾਜ ਹੋ ਕੇ ਚਲੇ ਗਿਆ ਕਿ ਰੁਕੇ ਪਹਿਲੇ ਸਿੱਖੋ ਉਹ ਕਹਿੰਦੇ ਅਸੀਂ ਨਹੀਂ ਛਕਣਾ ਮਹਾਰਾਜ ਕਹਿੰਦੇ ਭਾਈ ਇਕੇ ਬਾਟੇ ਚ ਛਕਣਾ ਪੈਣਾ ਪਰ ਜਾਣ ਲੱਗਿਆ ਨਾ ਇੱਕ ਗੱਲ ਕਹਿ ਗਿਆ ਉਹ ਕਹਿੰਦੇ ਮਹਾਰਾਜ ਕੋਈ ਗੱਲ ਨਹੀਂ ਨਾ ਛਕਾਓ ਇੱਕ ਵਕਤ ਆਏਗਾ ਅਸੀਂ ਬਾਟੇ ਵੱਖਰੇ ਵੱਖਰੇ ਕਰ ਦਵਾਂਗੇ ਅੱਜ ਸਿੱਖ ਕੌਮ ਦੇ ਵਿੱਚ ਬਾਟੇ ਵੀ ਵੱਖਰੇ ਵੱਖਰੇ ਕਰ ਦਿੱਤੇ ਜੀ ਕਿੱਥੇ ਅਕਾਲ ਤਖਤ ਦੀ ਮਰਿਆਦਾ ਅਕਾਲ ਤਖਤ ਦਾ ਸਿਧਾਂਤ ਪੰਜਾਂ ਪਿਆਰਾਂ ਕੋ ਜਿਹੜੇ ਬੰਦੇ ਆਕਾਲ ਤਖਤ ਤੋਂ ਅਮਰ ਛਕਦੇ ਆ ਨਾ ਉਹ ਕਿੱਥੋਂ ਆਂਦੇ ਜੀ ਮੈਂ ਪੰਜਾਂ ਪਿਆਰਾਂ ਕੋ ਛਾਕੇ ਆਇਆ ਜਿਹੜੇ ਡੇਰਿਆਂ ਤੋਂ ਛਕਦੇ ਆ ਨਾ ਉਹ ਪੰਜਾਂ ਪਹਿਰਾਂ ਦਾ ਨਾਂ ਬਾਅਦ ਚ ਲੈਂਦੇ ਆ ਕਹਿੰਦੇ ਮੈਂ ਫਲਾਣੇ ਉੱਚੀ ਬੋਲੋ ਜੀ ਫਲਾਣੇ ਤੇ ਮੇਰਾ ਉਹਨਾਂ ਨੂੰ ਸਵਾਲ ਹੁੰਦਾ ਪੰਜਾਂ ਪਹਿਰਾਂ ਚ ਬਾਬਾ ਜੀ ਸ਼ਾਮਲ ਹੋਏ ਸੀ ਉਹ ਆਂਦੇ ਨਹੀਂ ਤੇ ਮੈਂ ਕਹਾ ਫਿਰ ਬਾਬੇ ਕੋ ਅਮਰਤ ਕਿਦਾਂ ਛਕਿਆ ਅਮਰਤ ਤਾਂ ਛਕਾਇਆ ਤੁਹਾਨੂੰ ਖੰਡੇ ਦੀ ਪੌਲ ਤੇ ਪੰਜਾਂ ਪਹਿਰਾਂ ਛਕਾਈ ਹੈ ਜਨਨ ਕੇ ਖੰਡੇ ਦੀ ਪੌਲ ਗੁਰੂ ਦੀ ਸੀ ਮੋਹਰਾਂ ਦੇ ਧਾਰੇ ਲੋਕਾਂ ਨੇ ਉਹਦੇ ਤੇ ਆਪਣੀਆਂ ਲਾਲੀਆਂ ਆਓ ਗੁਰੂ ਨੇ ਵਕ ਵਕ ਤੇ ਰਹ ਜਿਹੜੇ ਵੰਡੇ ਹੋਏ ਲੋਕ ਸੀ ਉਹਨਾਂ ਨੂੰ ਇੱਕ ਸੂਤਰ ਚ ਪਰੋ ਕੇ ਦਿੱਤਾ ਮਨੁੱਖੀ ਅਧਿਕਾਰਾਂ ਦੇ ਰਾਖੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਜਿਨ੍ਹਾਂ ਦਾ ਦੇਣਾ ਸੇਖ ਪੌਮ ਕਦੀ ਮੈਗਨਸ ਮੁਚਾ ਸਮਾਜ ਨਹੀਂ ਦੇ ਸਕਦਾ ਜੀ